ਤੋਂ ਉਜੜ ਕੇ ਭਾਰਤ ਆਏ ਹਰਭਜਨ ਸਿੰਘ ਨੇ ਦੱਸੀ ਆਪਣੀ ਹੱਡ ਬੀਤੀ। India News Punjab ਦੇ ਨਾਲ ਗੱਲਬਾਤ ਕਰਦਿਆਂ ਆਪਣੀਆਂ ਪੁਰਾਣੀਆਂ ਯਾਦਾਂ ਨੂੰ ਤਾਜ਼ਾ ਕੀਤਾ। ਉਹਨਾਂ ਕਿਹਾ ਕਿ ਉਸ ਸਮੇਂ ਦੀਆਂ ਹਕੂਮਤਾਂ ਦਾ ਚੱਲਿਆ ਕਹਿਰ ਅਤੇ ਇੱਕ ਦਿਲਾਂ ਦੇ ਹੋਏ ਟੋਟੇ ਅਤੇ ਬਣ ਗਏ ਦੋ ਦੇਸ਼। ਇੱਕ ਪਾਸੇ ਭਾਰਤ ਅਤੇ ਦੂਜੇ ਪਾਸੇ ਪਾਕਿਸਤਾਨ। ਇੱਕ ਪਲ ਵੀ ਵਿੱਚ ਹੀ ਸਕੇ ਭਰਾਵਾਂ ਵਾਂਗੂ ਰਹਿਣ ਵਾਲੇ ਯਾਰ ਬਣ ਗਏ ਇੱਕ ਦੂਜੇ ਦੇ ਦੁਸ਼ਮਣ। ਨਹੀਂ ਭੁੱਲਦਾ ਉਹ ਪੁਰਾਣਾ ਘਰ ਅਤੇ ਘਰ ਦੇ ਵਿੱਚ ਖੇਡਦਾ 10 ਸਾਲ ਦਾ ਹਰਭਜਨ ਸਿੰਘ। ਅੱਜ ਵੀ ਜਦੋਂ 15 ਅਗਸਤ ਆਜ਼ਾਦੀ ਵਾਲਾ ਦਿਨ ਆਉਂਦਾ ਹੈ ਤਾਂ ਯਾਦ ਆ ਜਾਂਦੇ ਨੇ ਉਹ ਵਿਛੜੇ ਹੋਏ ਯਾਰ, ਉਹ ਘਰ ਜਿਸ ਦੇ ਵਿੱਚ ਕਦੀ ਖੇਡਦੇ ਹੁੰਦੇ ਸੀ ਅਤੇ ਨਵਾਂ ਪੱਕਾ ਘਰ ਬਣਾਉਣ ਦਾ ਅਸੀਂ ਸੁਪਨਾ ਲੈਂਦੇ ਸੀ। ਅੱਜ ਵੀ ਮਨ ਵਿੱਚ ਤਾਂਘ ਹੈ ਕਿ ਉਹ ਕਿਹੜਾ ਵੇਲਾ ਹੋਵੇ ਕਿ ਮੈਂ ਆਪਣੇ ਪੁਰਾਣੇ ਘਰ ਪਾਕਿਸਤਾਨ ਦੇ ਵਿੱਚ ਜਾ ਸਕਾਂ ਅਤੇ ਕਦੀ ਨਿੱਕੇ ਹੁੰਦੇ ਜਿੱਥੇ ਖੇਡਦੇ ਹੁੰਦੇ ਸੀ।
15 ਅਗਸਤ 1947 ਨੂੰ ਦੇਸ਼ਾਂ ਦੀ ਵੰਡ ਹੋ ਜਾਂਦੀ ਹੈ ਤੇ ਵੰਡ ਹੋਣ ਤੇ ਦੋ ਦੇਸ਼ ਬਣ ਜਾਂਦੇ ਨੇ, ਜਿੱਥੇ ਕਿ ਭਾਰਤ ਅਤੇ ਪਾਕਿਸਤਾਨ ਬਣ ਜਾਂਦਾ ਹੈ। ਪਰ ਉਸ ਟਾਈਮ ਤੇ ਜਦੋਂ ਵੰਡ ਹੁੰਦੀ ਹੈ ਤੇ ਉਸ ਵੇਲੇ ਵੱਡਾ ਉਜਾੜਾ ਵੀ ਹੁੰਦਾ ਵਾ ਤੇ ਉਜਾੜੇ ਨਾਲ ਵੱਡੇ ਵੱਡੇ ਘਰ ਜਿਹੜੇ ਆ ਉੱਜੜ ਕੇ ਉਹ ਕਿਤੇ ਨਾ ਕਿਤੇ ਭਾਰਤ ਵਿੱਚ ਆਉਂਦੇ ਨੇ ਤੇ ਭਾਰਤ ਦੇ ਕੁਝ ਲੋਕ ਜਿਹੜੇ ਆ ਉਹ ਪਾਕਿਸਤਾਨ ਵਿੱਚ ਚਲ ਜਾਂਦੇ ਨੇ। ਪਰ ਉਸੇ ਤਰੀਕੇ ਦੇ ਨਾਲ ਹੀ ਜਿਹੜੇ ਪਾਕਿਸਤਾਨ ਤੋਂ ਉੱਜੜ ਕੇ ਭਾਰਤ ਆਏ, ਸਾਡੇ ਨਾਲ ਭਾਈ ਸਾਹਿਬ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਭਾਈ ਸਾਹਿਬ, ਕੀ ਨਾਂ ਹੈ ਤੁਹਾਡਾ ਜੀ?
ਮੇਰਾ ਨਾਮ ਹਰਭਜਨ ਸਿੰਘ।
ਗੱਲ ਕਰੀਏ ਉਸ ਸਮੇਂ ਦੀ, ਸਨ 1947 ਦੀ ਜਦੋਂ ਵੰਡ ਹੁੰਦੀ ਆ, ਕਿੰਨੀ ਉਮਰ ਸੀ ਤੁਹਾਡੀ?
ਮੇਰੀ 10 ਸਾਲ ਦੀ ਸੀ।
10 ਸਾਲ ਦੀ ਉਮਰ ਸੀ। ਕਿਹੜੀ ਕਲਾਸ 'ਚ ਪੜ੍ਹਦੇ ਸੀ ਤੁਸੀਂ?
ਫੋਰਥ ਵਿੱਚ, ਚੌਥੀ ਚ।
ਅੱਛਾ, ਚੌਥੀ ਕਲਾਸ 'ਚ ਪੜ੍ਹਦੇ ਸੀ ਤੁਸੀਂ। ਇਸ ਤਰੀਕੇ ਦਾ ਮੈਸੇਜ ਮਿਲਿਆ ਸੀ ਕਿ ਦੋ ਦੇਸ਼ਾਂ ਦੀ ਵੰਡ ਹੋਣ ਜਾ ਰਹੀ ਹੈ?
ਅਨਾਉਂਸਮੈਂਟ ਹੁੰਦੀ ਹੁੰਦੀ ਸੀ, ਵੋਟੀ ਨੂੰ ਵੋਟਾਂ ਪਾਈ ਹੁੰਦੀਆਂ, ਲੋਹਾ ਖੰਡ ਚ ਰਹਿੰਦੀ ਆ। ਅੰਗਰੇਜ਼ਾਂ ਨੇ ਸਭ ਕੁਝ ਚੁਰਾ ਲਿਆ ਸੀਗਾ, ਖੰਡ ਤੇ ਲੋਹਾ ਜਿਹੜਾ, ਤੇ ਫਿਰ ਪਾਰਟੀਸ਼ਨ ਵਾਸਤੇ ਆਰਡਰ ਹੋ ਗਏ ਵੀ ਤੁਹਾਨੂੰ ਛੱਡਣਾ ਪੈਣਾ ਹੈ।
ਠੀਕ ਹੈ। ਪਰ ਜਦੋਂ ਤੁਸੀਂ ਛੱਡ ਕੇ ਆਉਂਦੇ ਹੋ, ਕਿਸ ਤਰੀਕੇ ਦਾ ਮੰਜ਼ਰ ਸੀ, ਕਿਸ ਤਰੀਕੇ ਨਾਲ ਪਹੁੰਚੇ ਸੀ ਤੁਸੀਂ ਭਾਰਤ?
ਅਸੀਂ ਗੱਡੀਆਂ ਤੋਂ ਨਹੀਂ ਆਏ ਹਾਂ। ਸਾਡਾ ਜਿਹੜਾ ਕਾਫਲਾ ਸੀ 250 ਦਾ ਸੀਗਾ, ਇੱਕ ਲਾਈਨ ਤੇ ਚੱਲਦੇ ਹੁੰਦੇ ਸੀ। ਥੋੜਾ ਥੋੜਾ ਸਮਾਨ ਲੈ ਕੇ ਆਏ ਹਾਂ ਅਸੀਂ ਤੇ ਸਿਰਫ ਆਪਣਾ ਪਰਿਵਾਰ ਲੈ ਕੇ ਆਏ ਹਾਂ, ਕੁਛ ਨਹੀਂ।
ਤੁਸੀਂ ਆਪਣੇ ਪਰਿਵਾਰ ਨੂੰ ਲੈ ਕੇ ਜਦੋਂ ਨਿਕਲਦੇ ਹੋ ਉੱਥੋਂ, ਕਾਫੀ ਵੱਢ ਫੱਟ ਹੋਈ ਸੀ ਉਸ ਵੇਲੇ, ਵੇਖਿਆ ਕਿ ਭਰਾ ਭਰਾ ਦਾ ਦੁਸ਼ਮਣ ਬਣ ਗਿਆ ਸੀ, ਜਿਹੜੇ ਦੋਸਤ ਇਕੱਠੇ ਰਹਿੰਦੇ ਸੀ ਉਹਨਾਂ ਨੇ ਹੀ ਉਹਨਾਂ ਨੂੰ ਵੱਢ ਦਿੱਤਾ। ਕਿਸ ਤਰੀਕੇ ਦੇ ਹਾਲਾਤ ਸੀ ਉਸ ਵੇਲੇ?
ਹਾਲਾਤ ਬੜੇ ਖਰਾਬ ਸੀ, ਕੱਟ ਵੱਢ ਬਹੁਤ ਹੋਣ ਡਈ ਸੀ ਹੈਂ। ਤੇ ਅਸੀਂ ਆਪਣੇ ਸਾਹਮਣੇ ਇੱਕ ਜੇ ਬੁੱਢੇ ਆਦਮੀ ਸੀ ਨਾ, ਛੋਟਾ ਵਿਚਾਰੇ, ਉਹਨਾਂ ਨੂੰ ਪਾਣੀ ਕੋਈ ਨਹੀਂ ਦੇਣ ਡਿਆ ਵਿਚਾਰਿਆਂ ਨੂੰ, ਮੰਜੇ ਉੱਤੇ ਪਏ, ਥੱਲੇ ਪਏ।
ਪਰ ਅੱਜ ਕੋਈ ਯਾਰ ਦੋਸਤ ਯਾਦ ਆਉਂਦੇ ਨੇ ਕੋਈ?
ਯਾਦ ਆ ਮੈਨੂੰ, ਗੁਲਜ਼ਾਰ ਅਹਿਮਦ ਮੇਰੇ ਨਾਲ ਪੜ੍ਹਦਾ ਹੁੰਦਾ ਸੀਗਾ ਚੌਥੀ ਕਲਾਸ 'ਚ, ਉਹ ਉੱਥੇ ਰਹਿ ਗਏ ਆ ਕਿਉਂਕਿ ਪਾਰਟੀਸ਼ਨ ਹੋਈ, ਜਿਹੜੇ ਮੁਸਲਮਾਨ ਸੀ ਉੱਥੇ ਰਹਿ ਗਏ ਸੀ, ਜਿਹੜੇ ਅਸੀਂ ਹਿੰਦੂ ਹਾਂ ਸਾਨੂੰ ਇੱਧਰ ਆਉਣਾ ਪਿਆ।
ਪਰ ਅੱਜ ਤੁਹਾਡੀ 87 88 ਸਾਲ ਦੀ ਉਮਰ ਹੋ ਗਈ ਆ, ਉਦੋਂ ਤੁਸੀਂ 10 ਸਾਲ ਦੇ ਸੀਗੇ, ਪਰ ਕੁਝ ਯਾਦਾਂ ਹੋਣੀਆਂ ਉਸ ਚੀਜ਼ ਦੀਆਂ ਜੁੜੀਆਂ ਘਰ ਦੀਆਂ, ਕੋਈ ਦੱਸੋਗੇ ਸਾਨੂੰ?
ਹਾਂ, ਸਾਡਾ ਘਰ ਦਾ ਬੜਾ ਤਗੜਾ ਬਹੁਤ ਹੁੰਦਾ ਸੀ, ਘੱਟ ਤੋਂ ਘੱਟ 2 ਕਨਾਲ ਵਿੱਚ ਸੀ ਨਾ। ਵੱਡਾ ਗੇਟ ਲੱਗਾ ਹੁੰਦਾ ਸੀ ਲੱਕੜ ਦਾ, ਤੇ ਪਰਲੇ ਪਾਸੇ ਕੋਠੇ ਵਿੱਚ ਨਾ ਪਿੱਪਲ ਸੀਗਾ। ਅਸੀਂ ਇੱਟਾਂ ਸਟਾਈਆਂ ਹੁੰਦੀਆਂ ਸੀਗੀਆਂ ਤੇ ਸਰੀਆ, ਇੱਟਾਂ, ਮਿੱਟੀ ਵੀ ਮਕਾਨ ਬਣਾਉਣੇ ਨਵੇਂ, ਪੱਕੇ ਮਕਾਨ ਬਣਾਉਣੇ ਆ। ਪਹਿਲਾਂ ਲੋਕਾਂ ਕੱਚੇ ਹੁੰਦੇ ਸੀ ਉੱਥੇ, ਤੇ ਫਿਰ ਓਨਾ ਚਿਰ ਪਾਰਟੀਸ਼ਨ ਹੋ ਗਈ, ਵਿੱਚੇ ਛੱਡਣਾ ਪਿਆ ਸਾਨੂੰ।
ਫਿਰ ਕੀ ਉਹ ਸਮਾਨ ਵੀ ਉੱਥੇ ਰਹਿ ਗਿਆ? ਤੁਸੀਂ ਦੱਸਿਆ ਜਿੱਦਾਂ ਵੱਡਾ ਘਰ ਸੀਗਾ ਤੇ ਫਿਰ ਡੰਗਰ ਵੀ ਕਾਫੀ ਹੋਣੇ ਆ, ਘੋੜੀਆਂ ਵੀ ਰੱਖੀਆਂ ਸੀਗੀਆਂ?
ਨਹੀਂ, ਘੋੜੀਆਂ ਨਹੀਂ।
ਅੱਛਾ ਜੀ।
ਕੋਈ ਨਹੀਂ ਹੈ ਕੋਈ ਵੀ, ਤੇ ਦੂਰੇ ਡੰਗਰ ਡੁੰਗਰ ਸਭ ਉੱਥੇ ਛੱਡ ਆਏ। ਜਿਹੜੇ ਉਹ ਦੋ ਮੱਝਾਂ ਤੇ ਦੋ ਬਲਦ ਜਿਹੜੇ ਗੱਡੇ ਜੋੜ ਕੇ ਲਿਆਂਦੇ ਸੀ, ਉਹ ਆਏ ਆ ਬਸ।
ਪਰ ਕੀ ਹੁਣ ਉਹ ਯਾਦਾਂ ਆਉਂਦੀਆਂ ਨੇ, ਉਹ ਜਗ੍ਹਾ ਯਾਦ ਆ ਜਿੱਥੇ ਜਿੱਥੇ ਤੁਸੀਂ ਗਏ ਸੀ, ਖੇਡੇ ਸੀਗੇ?
ਬਿਲਕੁਲ ਯਾਦ ਹੁੰਦੇ, ਜਿੰਨਾ ਖੇਡੇ ਹੁੰਦੇ ਹਾਂ, ਸਭ ਕੁਝ ਪਤਾ ਹੈ। ਜਦੋਂ ਪਾਣੀ ਲਾਦਾ ਹੁੰਦਾ ਸੀ ਖੇਤਾਂ ਨੂੰ, ਤੇ ਇੱਕ ਨੌਬਤ ਹੁੰਦੀ ਸੀ, ਨੌਬਤ ਉਹ ਵਜਾਉਂਦੇ ਹੁੰਦੇ ਸੀ ਵੀ ਤੁਹਾਡੀ ਵਾਰੀ ਆ, ਜੋ ਤੁਸੀਂ ਲਾ ਲਓ ਹੁਣ। ਤੇ
ਪਰ ਅੱਜ ਉਹ ਸੀਨ ਤੁਸੀਂ ਯਾਦ ਕਰਦੇ ਹੋ, ਕੀ ਦਿਲ ਕਰਦਾ ਫਿਰ ਲਾਹੌਰ ਜਾਣ ਨੂੰ, ਉਹ ਘਰ ਵੇਖਣ ਨੂੰ?
ਮੇਰਾ ਦਿਲ ਤੇ ਬਹੁਤ ਕਰਦਾ, ਪਰ ਮੇਰੀ ਸਿਹਤ ਹੁਣ ਲਾਈ ਨਹੀਂ ਕਰਦੀ ਵੀ ਮੈਂ ਜਾਵਾਂ ਉੱਥੇ। ਦਿਲ ਬਹੁਤ ਕਰਦਾ ਮੇਰਾ। ਹੁਣ ਸਾਰਾ ਨਕਸ਼ਾ ਪਤਾ ਮੈਨੂੰ ਫਿਰ ਪੂਰੇ ਪਿੰਡ ਦਾ, ਕਿਹੜੇ ਕਿਹੜੇ ਪਾਸੇ ਗੁਰਦੁਆਰਾ ਕਿੱਥੇ। ਜਿੱਦਣ ਅਸੀਂ ਤੁਰੇ, ਜਿਹੜਾ ਗੁਰਦੁਆਰਾ ਸਾਹਿਬ ਸੀ ਤੇ ਮਹਾਰਾਜ ਦਾ ਸਰੂਪ ਜਿਹੜਾ ਸੀ ਕਿ ਨਾਲ ਲੈ ਕੇ ਜਾਵਾਂਗੇ ਤੇ ਬੇਅਦਬੀ ਹੋਣੀ ਆ, ਮਿੱਟੀ ਪਈ ਉੱਤੇ। ਫਿਰ ਉਹ ਅਰਦਾਸ ਕਰਕੇ ਨਾ ਲਾਗੇ ਖੂਹ ਸੀ, ਤਲਾਅ ਆ, ਫਿਰ ਉਹਦੇ ਵਿੱਚ ਸੁੱਟਤਾ, ਪੂਰਾ ਕਰਤਾ ਉਹਨੂੰ।
ਅੱਛਾ ਜੀ।
ਹਾਂ।
ਪਰ ਅੱਜ ਉਹ ਦੋਸਤ ਯਾਦ ਨੇ ਪੂਰੇ? ਜੇ ਅੱਜ ਦਿਲ ਕਰਦਾ ਫਿਰ ਉਹਨਾਂ ਦੋਸਤਾਂ ਨੂੰ ਮਿਲਣ ਦਾ?
ਯਾਦ ਤੇ ਕਰਦਾ, ਕੀ ਪਤਾ ਹੈਗੇ ਆ ਕਦੀ ਮਰ ਹੀ ਗਏ ਵਿਚਾਰੇ ਸਰ। ਹੈਂ, ਹਾਂ, ਕਿੰਨੇ ਸਾਲ ਹੋ ਗਏ ਆ। ਹਾਂ।
ਪਰ ਕਿਹੜਾ ਪਿੰਡ ਸੀ ਤੁਹਾਡਾ? ਕੁਝ ਆਪਣੇ ਯਾਰਾਂ ਦੋਸਤਾਂ ਨੂੰ ਆਪਣਾ ਜਦੋਂ ਨਿਕਲੇ ਘਰੇ ਫਿਰ ਕੁਝ ਸਮਾਨ ਨਹੀਂ ਦੇ ਕੇ ਆਏ ਆਪਣੇ ਦੋਸਤਾਂ ਨੂੰ ਵੀ ਮੈਂ ਹੁਣ ਚੱਲਿਆ, ਮੇਰੇ ਘਰ ਦੀ ਦੇਖਭਾਲ ਤੁਸੀਂ ਕਰਿਓ, ਸਾਂਭ ਕੇ ਰੱਖਿਓ?
ਅਸੀਂ ਇੱਕ ਰੱਖਿਆ ਹੁੰਦਾ ਸੀ ਮੁੰਡਾ ਨੈਤੀ। ਅਸੀਂ ਆਖਿਆ, ਨੈਤੀ, ਅਸੀਂ ਚਲੇ ਜਾਣਾ ਤੇ ਸਾਡਾ ਸਮਾਨ ਹੈ ਪੂਰਾ, ਲੈ ਜਾ ਤੂੰ। ਆਂਦਾ, ਸਰਦਾਰ ਜੀ, ਕਿਸ ਤਰ੍ਹਾਂ ਮੈਂ ਕਰਨਾ, ਤੁਹਾਡੇ ਘਰ ਦਾ ਕੁੱਤਾ, ਤੁਹਾਡੇ ਘਰ ਦੇ ਪਲੇ ਟੁਕਰਾਂ ਦੇ, ਤੇ ਤੁਸੀਂ ਚੱਲੇ ਤੇ ਮੈਂ ਕਿਸ ਤਰ੍ਹਾਂ, ਮੈਂ ਨਹੀਂ ਕਰਨਾ ਬਿਲਕੁਲ ਹੀ ਨਾ। ਇਹਨਾਂ ਲੋਕਾਂ ਸਭ ਦਾ ਹੈਗਾ ਸੀਗਾ।
ਠੀਕ ਹੈ। ਪਰ ਜੇ ਅੱਜ ਤੁਹਾਨੂੰ ਮੌਕਾ ਮਿਲੇ ਉਧਰ ਜਾਣ ਦਾ, ਤੁਹਾਡੇ ਬੱਚੇ ਕਹਿਣ ਵੀ ਤੁਹਾਨੂੰ ਲੈ ਕੇ ਜਾਂਦੇ ਆ, ਤੇ ਕੀ ਤੁਸੀਂ ਲੈ ਜਾਓਗੇ, ਆਪਣੇ ਘਰ ਲੈ ਜਾਓਗੇ ਸਿੱਧੇ?
ਬਿਲਕੁਲ, ਬਿਲਕੁਲ, ਬਿਲਕੁਲ ਖੜਾ। ਮੇਰਾ ਪਿੰਡ 88 ਚੱਕ ਸੀਗਾ।
ਅੱਛਾ ਜੀ।
88 ਚੱਕ ਰੂੜਾ ਤੇ ਜ਼ਿਲ੍ਹਾ ਲਾਇਲਪੁਰ, ਤਹਿਸੀਲ ਜਟਕੋਟ।
ਠੀਕ ਹੈ।
ਤੇ ਸਾਡਾ ਪਿੰਡ ਤੋਂ ਪੈਂਦਾ ਸੀ ਸ਼ਹਿਰ ਲਾਇਲਪੁਰ 6 ਕਿਲੋਮੀਟਰ।
ਪਿੰਡ ਬਹੁਤ ਤਗੜਾ ਸੀਗਾ ਸਾਡਾ।
ਹੁਣ ਅੱਜ ਦੇ ਸਮੇਂ 'ਚ ਜਿਸ ਤਰੀਕੇ ਨਾਲ ਲੰਮਾ ਸਮਾਂ ਹੋ ਗਿਆ ਵਾ, ਅੱਜ ਤੋਂ 76 ਸਾਲ ਪੁਰਾਣੇ ਹੋ ਗਏ ਨੇ ਦੇਸ਼ ਆਜ਼ਾਦ ਹੋਏ ਨੂੰ, ਭਾਰਤ ਵੱਖਰਾ ਬਣ ਗਿਆ, ਪਾਕਿਸਤਾਨ ਵੱਖਰਾ ਬਣ ਗਿਆ, ਪਰ ਬੜੀਆਂ ਯਾਦਾਂ ਹੁੰਦੀਆਂ ਨੇ, ਕੁਝ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਆਪਾਂ ਨੱਪੀਆਂ ਹੁੰਦੀਆਂ ਨੇ, ਕਿਉਂਕਿ ਉਸ ਪੁਰਾਣਾ ਸਮਾਂ ਸੀ, ਕੁਝ ਨੱਪਦੇ ਸੀਗੇ, ਜੋ ਰੱਖਦੇ ਸੀਗੇ। ਕੁਝ ਹੈ ਯਾਦ ਕੋਈ ਉਹ ਚੀਜ਼ਾਂ ਜਿਹੜੀਆਂ ਕਿਤੇ ਰੱਖੀਆਂ ਹੋਣ ਆਪਣੀਆਂ ਸਾਂਭ ਕੇ, ਕੋਈ ਖਿਡੌਣੇ ਰੱਖ ਕੇ ਆਏ ਹੋਵੋ?
ਜਿਹੜੀ ਕਪਾਹ ਹੁੰਦੀ ਸੀ ਨਾ, ਕਪਾਹ ਬੜੀ ਬੜੀ ਵਧੀਆ ਹੁੰਦੀ ਕਪਾਹ ਜਿਹੜੀ ਆ, ਭਰੇ ਹੁੰਦੇ ਸੀ ਅੰਦਰ ਜਿਹੜੇ ਆ। ਸਾਡੇ ਘਰ ਦੇ ਦੋ ਸੰਦੂਕ ਤੇ ਬੜੇ ਬੜੇ ਤਗੜੇ ਲੱਕੜ ਦੇ ਬਣੇ, ਕੋਕਾ ਦੇ ਬਣੇ ਲੱਗੇ ਹੁੰਦੇ ਕੋਕੇ ਹੈਂ, ਤੇ ਕਪਾਹ ਦੇ ਭਰੇ ਪਏ ਬਿਲਕੁਲ ਹੈਂ। ਤੇ ਅਸੀਂ ਸਭ ਕੁਛ ਨਹੀਂ ਕੀਆ, ਸੋਨਾ ਲੈ ਕੇ ਆਏ ਹਾਂ ਸਾਡੀ ਮਾਤਾ ਦਾ, ਹੋਰ ਕੁਛ ਨਹੀਂ। ਪੈਸਾ ਤਾਂ ਮਿਲਦਾ ਨਹੀਂ ਸੀ ਉਦੋਂ, ਪੈਸਾ ਬਹੁਤ ਘੱਟ ਸੀਗਾ, ਇਹ ਚੀਜ਼ ਸੀ।
ਪਰ ਹੁਣ ਸਮੇਂ 'ਚ ਸਰਕਾਰਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਜੀ ਕਿ ਸਰਕਾਰਾਂ ਕੋਈ ਇਹੋ ਜਿਹੇ ਰਾਹ ਬਣਾਉਣ ਜਿਹੜੇ ਤੁਹਾਡੇ ਵਰਗੇ ਬਜ਼ੁਰਗ ਆ ਉਹ ਫੇਰ ਜਾ ਕੇ ਆਪਣੇ ਘਰ ਵੇਖ ਸਕਣ, ਕੋਈ ਇਹੋ ਜਿਹਾ ਰਸਤਾ ਬਣਾਉਣ ਸੌਖਾ?
ਇਹ ਤਾਂ ਸਰਕਾਰ ਨੂੰ ਚਾਹੀਦਾ ਵੀ ਕੋਈ ਨਾ ਕੋਈ ਸਾਡੇ ਵਾਸਤੇ ਕਰਨ, ਅਸੀਂ ਜਾ ਕੇ ਵੇਖੀਏ ਕਿ ਕਿੱਥੇ ਸਾਡੀ ਜ਼ਮੀਨ ਸੀ, ਕਿੱਥੇ ਸਾਡੇ ਘਰ ਸਨ। ਮੈਨੂੰ ਲੈ ਚੱਲ, ਮੈਂ ਆਪਣੇ ਇਕੱਲਾ ਚੱਲ ਜਾਵਾਂਗਾ ਉੱਥੇ ਆਪਣੇ ਘਰ।
ਠੀਕ ਹੈ।
ਇਹ ਯਾਦਾਸ਼ਤ ਹੈਗੀ ਆ ਮੈਨੂੰ ਪੂਰੀ।
ਜੀ, ਠੀਕ ਹੈ ਜੀ। ਲਗਾਤਾਰ ਤਸਵੀਰਾਂ ਹੀ ਤੁਸੀਂ ਵੇਖ ਰਹੇ ਹੋ, ਅਸੀਂ ਤੁਹਾਡੇ ਨਾਲ ਹਰਭਜਨ ਸਿੰਘ ਜੀ ਨਾਲ ਗੱਲ ਕਰਾ ਰਹੇ ਸੀਗੇ, ਜੋ 10 ਸਾਲ ਦੀ ਏਜ ਵਿੱਚ ਜਦੋਂ ਪਾਕਿਸਤਾਨ ਤੇ ਭਾਰਤ ਦੋ ਦੇਸ਼ ਬਣ ਜਾਂਦੇ ਨੇ ਤੇ 10 ਸਾਲ ਦੀ ਏਜ ਵਿੱਚ ਉਹ ਉੱਜੜ ਕੇ ਉੱਥੋਂ ਭਾਰਤ ਆਉਂਦੇ ਨੇ ਤੇ ਉਹਨਾਂ ਦੱਸਿਆ ਕਿ ਕਿਸ ਤਰੀਕੇ ਦਾ ਦਰਦ ਭਰਿਆ ਰਸਤਾ ਸੀਗਾ, ਕਿਸ ਤਰੀਕੇ ਨਾਲ ਉਹ 250 ਗੱਡੀਆਂ ਦਾ ਜਿਹੜਾ ਕਾਫਲਾ ਸੀ ਉਹਦੇ ਵਿੱਚ ਜਿਹੜਾ ਆਪਣੇ ਉਹ ਪਹੁੰਚੇ ਨੇ ਭਾਰਤ, ਤੇ ਨਾਲ ਨਾਲ ਉਹਨਾਂ ਵੱਲੋਂ ਆਪਣੀ ਯਾਦਾਂ ਨੂੰ ਤਾਜ਼ਾ ਕੀਤਾ ਜਾ ਰਿਹਾ ਕਿ ਆਪਣੇ ਮੇਰੇ ਯਾਰ ਦੋਸਤ ਵੀ ਸੀਗੇ ਉੱਧਰ, ਪਰ ਅੱਜ ਹੋ ਸਕਦਾ ਮਰ ਖੱਪ ਗਏ ਹੋਣ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਅੱਜ ਵੀ ਯਾਦ ਕੀਤਾ ਜਾਂਦਾ। ਤੇ ਬਾਪੂ ਜੀ ਵੱਲੋਂ ਬਾਰ-ਬਾਰ ਕਿਹਾ ਜਾ ਰਿਹਾ ਕਿ ਮੌਕਾ ਮਿਲਦਾ ਹੈ, ਸਰਕਾਰਾਂ ਬਣਾਉਂਦੀਆਂ ਤੇ ਜ਼ਰੂਰ ਜਾਵਾਂਗੇ, ਪਰ ਸਹੀ ਮੇਰੀ ਜਿਹੜੀ ਸਿਹਤ ਆ ਉਹ ਇਜਾਜ਼ਤ ਨਹੀਂ ਦਿੰਦੀ, ਪਰ ਮੇਰੀ ਖਾਹਿਸ਼ ਜ਼ਰੂਰ ਆ ਵੀ ਇੱਕ ਵਾਰੀ ਜ਼ਰੂਰ ਜਾਵਾਂ ਅਤੇ ਆਪਣੇ ਘਰ ਨੂੰ ਅਤੇ ਉਸ ਥਾਂ ਨੂੰ ਵੇਖ ਕੇ ਆਵਾਂ। ਬਾਕੀ ਤੁਸੀਂ ਜੁੜੇ ਰਹੋ ਇਦਾਂ ਹੀ India ਨਿਊਜ਼ ਪੰਜਾਬ ਦੇ ਨਾਲ। Ajnala ਤੋਂ ਜਗਜੀਤ ਸਿੰਘ ਦੀ ਰਿਪੋਰਟ।